ਤੁਕ ਜਿੰਦਰ ਸਿੰਘ ਰੰਧਾਵਾ ਦੀ ਪਟਾਲੇ ਚ ਐਮ ਪ੍ਰੈਸ ਕਾਨਫਰੈਂਸ ਪਟਾਲਾ ਗੋਲੀकांड ਨੂੰ ਲੈ ਕੇ ਕਿਸੇ ਇੰਦਰ ਸਿੰਘ ਰੰਧਾਵਾ ਨੇ ਤਜੇ ਆਪ ਸਰਕਾਰ ਤੇ ਨਿਸ਼ਾਨੇ ਕਿਹਾ ਪੰਜਾਬ ਚ ਅਮਨ ਕਾਨੂੰਨ ਦੀ ਸਥਿਤੀ ਵਿਗੜੀ ਪੁਲਿਸ ਪ੍ਰਸ਼ਾਸਨ ਤੇ ਆਪ ਸਰਕਾਰ ਹਰ ਫਰੰਟ ਤੇ ਹੋਈ ਫੇਰ ਪਰਫੋਰ ਆਤ ਬਟਾਲਾ ਦੇ ਵਿੱਚ ਬੜੀ ਮਤਭਾਗੀ ਘਟਨਾ ਹੋਈ ਹੈ। ਔਰ ਐਰੀਜ਼ਮ ਦੇ ਟਾਈਮ ਤੇ ਇਹੋ ਜਿਹਾ ਇਨਸੀਡੈਂਟ ਸਟਾਰਟ ਹੋਈ ਸੀ। ਔਰ ਅੱਜ ਬਟਾਲਾ ਦੀ ਜਿਹੜੀ ਸਿਚੁਏਸ਼ਨ ਹੈ ਜਿਸ ਤਰੀਕੇ ਨਾਲ ਐਕਸਟਰੈਕਸ਼ਨ ਕਤਲ ਸ਼ਰੇਮ ਡਕੈਤੀਆਂ ਧਮਕੀਆਂ ਇਹ ਬੜੀ ਇੱਕ ਅਲਾਰਮਿੰਗ ਸਿਚੁਏਸ਼ਨ ਹੈ। ਔਰ ਸਭ ਤੋਂ ਜ਼ਿਆਦਾ ਇਹ ਹੈ ਕਿ ਇਨੇ ਭੀੜ ਭੜਕੇ ਵਾਲੇ ਬਾਜ਼ਾਰ ਚ ਦੋ ਆਦਮੀ ਮਾਰਦੇ ਨੇ ਔਰ ਚਾਰ ਸੀਰੀਅਸਲੀ ਇੰਜਰਡ ਹੋਣੇ ਔਰ ਮੈਂ ਜੋ ਇਹਨਾਂ ਸਾਰਿਆਂ ਕੋਲ ਸੁਣਿਆ ਕਿ ਪੁਲਿਸ ਦਾ ਇਮੀਡੀਏਟਲੀ ਉੱਥੇ ਐਕਸ਼ਨ ਵੀ ਨਾ ਹੋਣਾ ਤੇ ਜਦੋਂ ਇਹ ਜਿਨ੍ਹਾਂ ਦੇ ਇੰਜਰਡ ਜਿਹੜੇ ਬੰਦੇ ਸੀ ਜਿਨ੍ਹਾਂ ਨੂੰ ਗੋਲੀਆਂ ਲੱਗੀਆਂ ਜਦੋਂ ਹਸਪੀਟਲ ਇਹ ਉਹਨਾਂ ਨੂੰ ਲੈ ਕੇ ਪਹੁੰਚ ਗਏ ਉਹਦੇ ਤੋਂ ਬਾਅਦ ਜਾ ਕੇ ਉੱਥੇ ਪੁਲਿਸ ਪਹੁੰਚੀ ਹੈ ਔਰ ਸ਼ਰਵਲ ਨੇ ਇਹ ਵੀ ਦੱਸਿਆ ਕਿ ਉਹੀ ਉਸੜੇ ਨਾਕਾ ਤੇ ਜਾਂ ਕੋਈ ਇਹੋ ਜਿਹੀ ਨੀ ਸਿਚੁਏਸ਼ਨ ਆਈ ਕਿ ਇਮੀਡੀਏਟਲੀ ਕਾਰਡਨ ਕੀਤਾ ਜਾਂਦਾ ਇਹਨੂੰ ਪੂਰੇ ਸ਼ਹਿਰ ਨੂੰ ਗਲੀਆਂ ਵਸੀਲ ਕਰ ਦਿੱਤੀਆਂ ਜਾਂਦੀਆਂ ਕਿ ਇਹ ਬੰਦੇ ਦੌੜਨਾ ਪਾਉਂਦੇ ਗਲੀਆਂ ਦੇ ਵਿੱਚੋਂ ਦੀ ਉਹ ਪੈਦਲ ਜਿਹੜੇ ਨਿਕਲ ਕੇ ਗਏ ਨੇ ਔਰ ਇਹ ਬੜੀ ਮੰਦਭਾਗੀ ਘਟਨਾ ਔਰ ਮੇਰਾ ਖਿਆਲ ਜਿੰਨੇ ਜਿੰਨੇ ਨਹੀਂ ਜਿੰਨੇ ਕੁ ਬਿਰਖਲ ਮੋਰ ਦਨ 70% ਬਟਾਲੇ ਦੇ ਵਿੱਚ ਲੋਕਾਂ ਨੇ ਐਕਸਟਰੈਕਸ਼ਨ ਜਿਹੜੀ ਆ ਉਹ ਦੇਖੀ ਆ। ਤੇਰਾ ਬਾਬਾ ਨਾਨਕ ਦੇ ਵਿੱਚ ਪਿੱਛੇ ਮਰਡਰ ਹੋਇਆ। ਉੱਥੇ ਗੋਲੀਆਂ ਵੀ ਚੱਲਦੀਆਂ। ਸਾਰੇ ਆਪਾਂ ਜਿੰਨਾ ਬਟਾਲਾ ਏਰੀਆ ਲੈਣੇ ਆ ਤੇ ਮੈਂ ਪੰਜਾਬ ਗਵਰਨਰ ਨੂੰ ਕਹਿਣੀ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ ਟੀਆਰਪੀ ਵਧਾਉਣ ਦੀ بجائے ਲੋਕਾਂ ਦੇ ਨਾਲ ਮਜ਼ਾਕ ਕਰਨ ਦੀ بجائے ਅਸੈਂਬਲੀ ਦੇ ਵਿੱਚ ਲਾਅ ਐਂਡ ਆਰਡਰ ਨੂੰ ਬਿਲਕੁਲ ਪਾਸੇ ਕਰਕੇ ਗੱਲ ਕਰਨ ਦੀ بجائے ਕ੍ਰੀਮ ਨਿਸ਼ਚਿਤ ਦਾ ਕੰਮ ਸੀ ਕਿ ਜਿੱਥੇ ਦੋ ਆਦਮੀ ਜਿਨ੍ਹਾਂ ਨੂੰ ਮਾਰਿਆ ਗਿਆ ਔਰ ਚਾਰਾਂ ਨੂੰ ਜੁੱਤੀ ਕੀਤਾ ਮੁੱਖ ਮੰਤਰੀ ਨਹੀਂ ਤੇ ਉਹਦਾ ਇੱਥੋਂ ਕੋਈ ਮੰਤਰੀ ਨੁਮਾਇੰਦਾ ਇਮੀਡੀਏਟਲੀ ਇੱਥੇ ਰਸ਼ ਕਰਨਾ ਚਾਹੀਦਾ ਸੀ ਉੱਥੇ ਆ ਕੇ ਲੋਕਾਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ ਸੀ ਦੱਸਣਾ ਚਾਹੀਦਾ ਸੀ ਕਿ ਅਸੀਂ ਜਿਹੜੇ ਮਲਜਮ ਨੇ ਉਹਨਾਂ ਨੂੰ ਬਹੁਤ ਜਲਦੀ ਫੜ ਲਵਾਂਗੇ ਜੇਲਾਂ ਦੇ ਵਿੱਚੋਂ ਸ਼ਰਿਆਮ 247 ਕਬੀ ਘੰਟੇ ਮੋਬਾਈਲ ਚੱਲ ਰਹੇ ਹੋਣ ਔਰ ਵੀਡੀਓ ਕਾਲ ਚੱਲੇ ਇਹ ਗਵਰਨਮੈਂਟ ਆਫ ਇੰਡੀਆ ਲਈ ਤੇ ਪੰਜਾਬ ਗਵਰਨਮੈਂਟ ਲਈ ਬਹੁਤ ਸ਼ਰਮ ਵਾਲੀ ਗੱਲ ਆ ਇਹ ਕਹਿਣਾ ਕਿ ਜੀ ਕਿਸੇ ਨੂੰ ਧਮਕੀ ਆਉਂਦੀ ਆ ਤੇ ਮੁੱਖ ਮੰਤਰੀ ਇਹ ਕਵੇ ਕਿ ਜੀ ਇਹ ਇਹਨਾਂ ਦੇ ਪੱਲੇ ਲੰਨ ਤੇ ਇਹੋ ਜੇ ਚੀਫ ਮਿਨਿਸਟਰ ਦੇ ਉੱਤੇ ਕਿ ਜਿਹੜਾ ਮੋਲਜਮ ਨੂੰ ਫੜ ਦੀ بجائے ਦੂਸਰੇ ਬੰਦੇ ਤੇ ਇਲਜ਼ਾਮ ਲਾਈ ਤੇਰਾ ਕੰਮ ਹੈ ਕਹਿਣਾ ਕਿ ਅਸੀਂ ਇਮੀਡੀਏਟਲੀ ਜਿਹੜੇ ਜਿਹੜੇ ਇਹੋ ਜੇ ਬੰਦੇ ਆ ਉਹਨਾਂ ਨੂੰ ਉਹਨਾਂ ਨੂੰ ਸਿਰ ਨਹੀਂ ਚੁੱਕਣ ਦੰਗ ਅੱਜ ਤੱਕ ਮੁੱਖ ਮੰਤਰੀ ਜਾਂ ਉਹਦੇ ਐਮਐਲਏ ਜਾਂ ਕਿਤੇ ਉਹਦੇ ਕਿਸੇ ਪ੍ਰੈਜ਼ੀਡੈਂਟ ਦਾ ਉਹਦੇ ਕਿਸੇ ਵਰਕਿੰਗ ਪ੍ਰੈਜ਼ੀਡੈਂਟ ਦਾ ਗੈਂਗਸਟਰਾਂ ਦੇ ਅਗੇਂਸਟ ਇੱਕ ਸਟੇਟਮੈਂਟ ਨਹੀਂ ਹੋਈ ਬਟਾਲੇ ਵਾਲਿਆਂ ਨੇ ਬਹੁਤ ਜਿਹੜਾ 80 ਦੇ ਦਹਾਕਿਆਂ 'ਚ ਜਿਹੜਾ ਸੰਤਾਪ ਸਭ ਤੋਂ ਵੱਧ ਬਟਾਲੇ ਨੇ ਛੱਲਿਆ ਸੀ ਤੇ ਉਹੀ ਸੰਤਾਪ ਫੇਰ 80 ਤੋਂ ਲੈ ਕੇ ਹੁਣ 45 ਸਾਲਾਂ ਬਾਅਦ ਫੇਰ ਉਹ ਹੌਲ ਸੰਤਾਪ ਜਿਹੜਾ ਇਹਨਾਂ ਨੂੰ ਬਟਾਲੇ ਵਾਲਿਆਂ ਨੂੰ ਭੋਗਣਾ ਪੈ ਰਿਹਾ ਔਰ ਮੈਂ ਬਟਾਲੇ ਸ਼ਹਿਰ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਜਾਓ ਜਿਵੇਂ ਉਹ ਤੋਂ ਮੈਨੂੰ ਜਿਆਦਾ ਚੱਕਰੀ ਬਾਜ਼ਾਰ ਤੇ ਕੁਰਾਨ ਹਸਾ ਹੋਇਆ ਸੀ ਤੇ ਟੋਟਲ ਜਿਹੜਾ ਸ਼ਹਿਰ ਸੀਗਾ ਹਰ ਪਾਰਟੀ ਦਾ ਆਦਮੀ ਉਹਦੇ ਨਾਲ ਖੜਾ ਹੋ ਗਿਆ ਸੀ ਜਿਆਦਾ ਹੋਣਾ ਇਹਨਾਂ ਨੂੰ ਪੁਰਾਣਿਆਂ ਨੂੰ ਕਿ ਜੇਸੂਲੇ ਬਟਾਲੇ ਨੂੰ ਬੰਦ ਕੀਤਾ ਗਿਆ ਸੀ ਇਹਨਾਂ ਦੇ ਇੱਥੇ ਡੰਗਰਾਂ ਨੂੰ ਪੱਠੇ ਤੁੱਦ ਇਹ ਸਾਰੀਆਂ ਚੀਜ਼ਾਂ ਬੰਦ ਕਰ ਦਿੱਤੀਆਂ ਗਈਆਂ ਸੀ ਤੇ ਉਸ ਵੇ ਬਟਾੜੇ ਸ਼ਹਿਰ ਨੇ ਇੱਕ ਮੋਠੂ ਕੇ ਉਹਦਾ ਵੀ ਟੱਕਰਾ ਕੀਤਾ ਸੀ ਤੇ ਹੁਣ ਵੀ ਉਹੀ ਸਿਚੁਏਸ਼ਨ ਬਣ ਰਹੀ ਆ ਮੈਂ ਪੁਲਿਸ ਨੂੰ ਵੀ ਬੇਨਤੀ ਕਰਦਾ ਕਿ ਇਦਾਂ ਦਿਲ ਸੁਟ ਕੇ ਗੱਲ ਨਹੀਂ ਬਣਨੀ ਜਿਹੜੇ ਪੁਲਿਸ ਆਫੀਸਰ ਜਿਹੜੇ ਇਨ ਐਕਸ਼ਨ ਜਿਹੜੇ ਐਕਸ਼ਨ ਕਿ ਨਹੀਂ ਹੁੰਦੇ ਇਨਐਕਟਿਵ ਰਹਿੰਦੇ ਨੇ ਉਹਨਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਔਰ ਜਿਹੜੇ ਪੁਲਿਸ ਆਫੀਸਰ ਇਮੀਡੀਏਟਲੀ ਐਕਸ਼ਨ ਨਹੀਂ ਕਰਦੇ ਉਹਨਾਂ ਤੇ ਵੀ ਐਕਸ਼ਨ ਆਉਣਾ ਚਾਹੀਦਾ ਮੈਂ ਜਾ ਕੇ ਆਇਆ ਜਿਹੜਾ ਜਿਹੜੇ ਜਿਹੜਾ ਇੱਕ ਲੜਕਾ ਜਿਹਦੀ ਮੋਬਾਈਲ ਵਾਲੇ ਦੁਕਾਨ ਸੀਗੀ ਕਾਨਾ ਮਾਹ ਜਨ ਉਹ ਮਾਂ ਦਾ ਕੀ ਕਸੂਰ ਆ ਅੱਜ ਉਹਦੇ ਕੋਲ ਰੋਟੀ ਖਾਣ ਲਈ ਪੈਸੇ ਹਨੀ ਉਹਦਾ ਘਰ ਵੀ ਜਿਹੜਾ ਬਾਜ਼ਾਰ ਦੇ ਵਿੱਚ ਆ ਉਹ ਵੀ ਮੇਰੇ ਖਲੋ ਦਾ ਆਪਣਾ ਨਹੀਂ ਨੌਕਰੀ ਦਾ ਕੋਈ ਸਟੋਪ ਨਹੀਂ ਜੇ ਪੁਰਾਣੀਆਂ ਸਰਕਾਰਾਂ ਚ ਹੁੰਦਾ ਸੀ ਕਿ ਜਿਹੜਾ ਕਿਸੇ ਨੂੰ ਇਦਾਂ ਇਹੋ ਜਿਹਾ ਗੁੰਡਾ ਮਾਰ ਕੇ ਜਾਂਦਾ ਸੀ ਤਾਂ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਇਸ ਪਰਿਵਾਰ ਨੂੰ ਨੌਕਰੀ ਦੇਵਾਂਗੇ ਭਗਵਾਨਤਮਾਨ ਅੱਜ ਤੱਕ ਕਿਦੇ ਤੇ ਚੋਪਿਆ ਕਿ ਜਿਨ੍ਹਾਂ ਨੂੰ ਗੈਂਗਸਟਰ ਮਾਰ ਕੇ ਜਾਂਦੇ ਨੇ ਉਹਨਾਂ ਦਾ ਕਸੂਰ ਕੀ ਆ ਉਹਨਾਂ ਦੇ ਪਰਿਵਾਰਾਂ ਦੇ ਪਿੱਛੇ ਰੋਜ਼ੀ ਰੋਟੀ ਕਮਾਉਣ ਵਾਲਾ ਵੀ ਹੈ ਨਹੀਂ ਉਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ ਤੇ ਜਿਹੜੇ ਗੁੰਡੇ ਨੇ ਉਹਨਾਂ ਤੇ ਇਮੀਡੀਏਟਲੀ ਐਕਸ਼ਨ ਹੋਣਾ ਚਾਹੀਦਾ ਤੇ ਜਿਹੜੀ ਪੁਲਿਸ ਗੁੰਡਿਆਂ ਕੋਲ ਡਰਦੀ ਆ ਉਸ پلیਸ ਨੂੰ ਜਿਵੇਂ ਪੁਰਾਣੀ ਨਾਈਟ ਡੋਮਿਨੇਸ਼ਨ ਸ਼ੁਰੂ ਸ਼ੁਰੂ ਹੋਈ ਸੀ ਟੈਰੇਜ਼ ਹੁੰਦੇ ਟਾਈਮ 'ਚ ਇਹ ਸਾਨੂੰ ਉਹਦੇ 'ਚ ਆਉਣਾ ਪਏਗਾ ਨਾਕੇ ਤੇ ਬਿਲਕੁਲ ਹੀ ਚੁੱਕ ਦਿੱਤੇ ਗਏ ਨੇ ਤੁਸੀਂ ਇਥੋਂ ਸ਼ੁਰੂ ਕਰ ਲੋ ਆ ਤੁਸੀਂ ਪ੍ਰੈਸ ਵਾਲੇ ਜਾਂ ਤੁਸੀਂ ਵੀ ਤੁਹਾਨੂੰ ਗੁੱਸਾ ਨਾ ਕਰਿਓ ਤੁਹਾਨੂੰ ਨਾਕੇ ਚੈੱਕ ਕਰਕੇ ਤੇ ਤੁਹਾਨੂੰ ਚਲਾਉਣੇ ਜ਼ਰੂਰ ਚਾਹੀਦੇ ਨੇ ਕਿ ਨਾਕਿਆਂ ਦੇ ਉੱਤੇ ਕੋਈ ਨਾਕਾ ਨਹੀਂ ਅੱਜ ਚੱਲ ਰਿਹਾ ਸਾਰੇ ਨੱਕ ਚੁੱਕਲੇ ਤੇ ਜੇ ਨਾਕੇ ਨਹੀਂ ਹੋਣਗੇ ਤੇ ਗੁੰਡਿਆਂ ਨੂੰ ਰੋਕੇਗਾ ਕੌਣ ਜੇ ਬਟਾਲੇ ਸ਼ਹਿਰ ਦੇ ਵਿੱਚ ਨਾਕੇ ਹੀ ਨਹੀਂ ਹੋਣਗੇ ਤੇ ਡਰ ਕਿੰਨੂ ਹੋਏਗਾ ਮੈਂ ਡੀਜੀਪੀ ਸਾਹਿਬ ਨਾਲ ਪਰਸੋਂ ਗੱਲ ਕੀਤੀ ਸੀ ਮੈਂ ਕਿਹਾ ਜੀ ਇਹ ਤਾਂ ਬਟਾਲੇ ਦਾ ਸੋਚੋ ਪੰਜਾਬ 'ਚ ਟੈਰਰਿਜ਼ਮ ਜਦੋਂ ਸਟਾਰਟ ਹੋਇਆ ਸੀ ਬਟਾਲੇ ਤੋਂ ਸ਼ੁਰੂ ਹੋਇਆ ਸੀ ਤੇ ਜੇ ਹੁਣ ਗੁੰਡਾਇਜ਼ਮ ਸ਼ੁਰੂ ਹੋਣ ਲੱਗਾ ਗੈਂਗਸਟਰਾਈਜ਼ਮ ਸ਼ੁਰੂ ਹੋਇਆ ਉਹ ਵੀ ਬਟਾਲੇ ਤੋਂ ਸ਼ੁਰੂ ਆਇਆ ਇਹ ਕਰਕੇ ਬੜਾ ਬਟਾਲਾ ਸੈਂਸਿਟਿਵ ਹੈ ਔਰ ਇਹ ਪੂਰੇ ਪੰਜਾਬ ਦੀ ਇੱਕ ਬੈਸਟ ਡਿਸਟ੍ਰਿਕਟ ਮੰਨਿਆ ਜਾਂਦਾ ਕਿ ਜਿਹੜਾ ਪੁਰਾਣੀ ਇੰਡਸਟਰੀ ਦੇ ਵਿੱਚ ਨੰਬਰ 1 ਤੇ ਸੀ ਇੱਥੇ ਪੂਰਾ ਪੰਜਾਬ ਨਹੀਂ ਪੂਰਾ ਵਰਲਡ ਦੇਖਦਾ ਹੁੰਦਾ ਸੀ ਕਿ ਬਟਾਲੇ 'ਚ ਕਿਵੇਂ ਚੱਲੇ ਪਰ ਵੱਧ ਕੇ ਨਾਲ ਜੇ ਅੱਤਵਾਦ ਚੱਲਿਆ ਤੇ ਇੱਥੋਂ ਚੱਲਿਆ ਤੇ ਜੇ ਅੱਤਵਾਦ ਖਤਮ ਕੀਤਾ ਤੇ ਉਹ ਵੀ ਬਟਾਲੇ ਡਿਸਟ੍ਰਿਕਟ ਪੁਲਿਸ ਨੇ ਖਤਮ ਕੀਤਾ ਤਾਂ ਪੁਰਾਣੀ ਨਗਰ ਮਾਰੂ ਤੇ ਜੇ ਰੋਟ ਨੇ ਅੱਤਵਾਦ ਖਤਮ ਕੀਤਾ ਸੀ ਤੇ ਬਟਾਲੇ ਪੁਲਿਸ ਨੇ ਉਸ ਵੇਲੇ ਰੋਜ ਚੌਧਰੀ ਸੀ ਰਣਵੀਰ ਸਿੰਘ ਖਟੜਾ ਸੀਗੇ ਇਹਨਾਂ ਲੋਕਾਂ ਨੇ ਸਭ ਤੋਂ ਪਹਿਲਾਂ ਬਟਾਲੇ ਚ ਹੱਤਿਆਦ ਕਰਨ ਕੀਤਾ ਸੀ ਮੈਂ ਅਸਿਰ ਸਿੰਘ ਸਾਹਿਬ ਨੂੰ ਕਿਹਾ ਕਿ ਪ੍ਰਾਣੀ ਉਹਨਾਂ ਜਿਹੜੇ ਡੀਜੀਪੀ ਰਿਟਾਇਰ ਹੋ ਕੇ ਜਾਂ ਕੋਈ ਆਈਜੀ ਉਹਨਾਂ ਦੇ ਨਾਲ ਬੈਠ ਕੇ ਗੱਲ ਕਰੋ ਕਿ ਇੱਥੇ ਜਿਹੜੇ ਗੁੰਡਿਆਂ ਨੂੰ ਕਿਵੇਂ ਨੱਥ ਤੁਸੀਂ ਪਾਈ ਸੀ ਉਸੇ ਤਰੀਕੇ ਦੇ ਨਾਲ ਇਹ ਗੁੰਡਿਆਂ ਨੂੰ ਨੱਥ ਪਾਈ ਜਾਏਗੀ ਦੇਖੋ ਜਿੱਦਾਂ ਸਾਨੂੰ ਤਾਂ ਸਿਕਿਉਰਿਟੀ ਮਿਲ ਗਈ ਤੇ ਆ ਤੁਹਾਨੂੰ ਕੀ ਮਿਲੇਗਾ ਇਹਨਾਂ ਦੀ ਸਿਕਿਉਰਿਟੀ ਕੌਣ ਕਰੇਗਾ ਇਹਨਾਂ ਦੀ ਸਿਕਿਉਰਿਟੀ ਪੰਜਾਬ ਪੁਲਿਸ ਦਾ ਕੌਨਫੀਡੈਂਸ ਕਰੇਗਾ ਜਦੋਂ ਉਹਨਾਂ ਨੂੰ ਕੌਨਫੀਡੈਂਸ ਹੋਏਗਾ ਕਿ ਸਾਡੇ ਨਾਲ ਪੁਲਿਸ ਖੜੀ ਆ ਤੇ ਤਾਂ ਹੋ ਜਾ ਗੁੰਡੇ ਨੂੰ ਡਰ ਹੋਏਗਾ ਕਿ ਇਹਨਾਂ ਲੋਕਾਂ ਦੇ ਨਾਲ ਪੁਲਿਸ ਸਾਡੇ ਤੋਂ ਪਹਿਲਾਂ ਪਹੁੰਚੇਗੀ ਅਸੀਂ ਬਾਅਦ ਚ ਪਹੁੰਚਾਂਗੇ ਇਹ ਚੀਜ਼ਾਂ ਜਿਹੜੀਆਂ ਨੇ ਜਿਹੜੇ ਬੜੀ ਮਤਭਾਗੀ ਘਟਨਾ ਹੋਈ ਹੈ ਤੇ ਮੈਂ ਸ਼ਹਿਰ ਵਾਲਿਆਂ ਨੂੰ ਕਹਿੰਨਾ ਕਿ ਇੱਥੇ ਹੋਊਗੀ ਇਹਦਾ ਸਾਨੂੰ ਸਾਰਨ ਮੁਕਾਬਲਾ ਕਰਨਾ ਪੈਣਾ ਔਰ ਹਰ ਪਾਰਟੀ ਨੂੰ ਇਹਦੇ ਜ ਇਨਵੋਲਵ ਹੋਣਾ ਚਾਹੀਦਾ ਇਹ ਅੱਜ ਅਨਮ ਮਹਾਜੰਦੇ ਨਹੀਂ ਗਈ ਇਹ ਕਾਨੂੰ ਕਿਸੇ ਹੋਰ ਦੇ ਵੀ ਜਾ ਸਕਦੀ ਹੈ ਇਹ ਦੀਪੂ ਦੇ ਘਰ ਪੰਜ ਵਾਰੀ ਹਮਲੇ ਹੋ ਗਏ ਕਿਸੇ ਤੁਹਾਡੇ ਕਿਸੇ ਦੇ ਘਰ ਚ ਵੀ ਇਹ ਹਮਲਾ ਹੋ ਸਕਦਾ ਇਹਨਾਂ ਚੀਜ਼ਾਂ ਦਾ ਸਾਰਿਆਂ ਨੂੰ ਇਕੱਠੇ ਹੋ ਕੇ ਇਥੋਂ ਦੇ ਜਿਹੜੇ ਐਮਐਲਏ ਸਾਹਿਬ ਆ ਉਹਨਾਂ ਨੂੰ ਮੈਂ ਕਹਿੰਦਾ ਕਿ ਗੈਂਗਸਟਰਾਂ ਦੇ ਅਗੇਂਸਟ ਖੁੱਲ ਕੇ ਬੋਲੋ ਉਸੇ ਗਵਰਨਮੈਂਟ ਚੋ ਤੁਹਾਡੀ ਗਵਰਨਮੈਂਟ ਆ ਮੈਂ ਕਹਿੰਦਾ ਕਿ ਇਹ ਦੋ ਤਿੰਨ ਗੈਂਗਸਟਰ ਭਾਜਪੀ ਦੀ ਗਵਰਨਮੈਂਟ ਜਿੱਥੇ ਆ ਉੱਥੇ ਨੇ ਉਤੋਂ 24 ਘੰਟੇ ਚੱਲਦੇ ਪਰ ਮੈਂ ਨਾਲ ਇਹ ਵੀ ਕਹਿਣਾ ਕਿ ਪੰਜਾਬ ਦੀਆਂ ਜੇਲਾਂ ਚੋਂ ਤੇ ਪੰਜਾਬ ਦੇ ਥਾਣਿਆਂ ਚੋਂ ਉਹਨਾਂ ਦੇ ਜਿਹੜੇ ਇੰਟਰਵਿਊ ਹੋਈਆਂ ਨੇ ਉਹਦਾ ਜਵਾਬਦੇਹ ਕੌਣ ਹੈ ਹਾਈ ਕੋਰਟ ਚ ਤੁਹਾਡੇ ਡੀਜੀਪੀ ਨੇ ਕਿਹਾ ਹੋਏ ਕਿ ਉਥੋਂ ਚੱਲਿਆ ਤੇ ਤੁਹਾਡਾ ਡੀਐਸਪੀ ਤੁਸੀਂ ਡਿਸਮਿਸ ਕੀਤਾ ਹੋ ਜਾਂ ਉਹਨੋਂ ਜੇ ਤੱਕ ਤੁਸੀਂ ਅਰੈਸਟ ਨਹੀਂ ਕਰ ਸਕੀ ਉਹਦੇ ਚ ਕੀ ਮਿਨਿਸਟਰ ਕਿਉਂ ਨਹੀਂ ਜਵਾਬ ਦਿੰਦਾ ਕਿ ਮੈਂ ਕੀ ਐਕਸ਼ਨ ਕਰ ਰਿਹਾ ਇਹਦੇ ਚ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜੀ ਆਗਿਆ ਇਹਦਾ ਸੇਕ ਤੁਹਾਡੇ ਤੱਕ ਪਹੁੰਚਣਾ ਕਿਉਂਕਿ ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇਓ ਅੱਜ ਜਿਹੜਾ ਕੋਈ ਮਰਦਾ ਉਹ ਕਿਸੇ ਦਾ ਭਰਾ ਨਹੀਂ ਉਹ ਕਿਸੇ ਦਾ ਪੁੱਤ ਨਹੀਂ ਜਿਹੜਾ ਤੁਹਾਡਾ ਐਮ.ਐਲ.ਏ ਜਾਂ ਐਮ.ਪੀ. ਹੈ ਉਹਦਾ ਭਰਾ ਪੁੱਤ ਸਭ ਤੋਂ ਪਹਿਲ ਉਹਦਾ ਸਾਡੇ ਰਿਸ਼ਤੇਦਾਰੀਆਂ ਆਪਣੀਆਂ ਬਾਅਦ ਚ ਨੇ ਸਾਡੀ ਰਿਸ਼ਤੇਦਾਰੀ ਆਪਣਾ ਵੋਟਰ ਆ ਤੇ ਜੇ ਅਸੀਂ ਵੋਟਰ ਨਾਲ ਹੀ ਨਹੀਂ ਖੜੋਂਦੇ ਤੇ ਉਹਦੇ 'ਚ ਇਹ ਖੁੱਲ ਕੇ ਸਰਕਾਰ ਨੂੰ ਭਗਵੰਤ ਮਾਨ ਨੂੰ ਟਿੱਖਰਾਂ ਕਰਨ ਦੀ ਬਜਾਏ ਮੈਂ ਉਹਨੂੰ ਕਹਿੰਨਾ ਕਿ ਸੀਰੀਅਸ ਹੋਓ ਉੰਜਾਂ ਦੇ ਜੋ ਹਾਲਾਤ ਪਾੜ ਰਹੇ ਨੇ ਇਹਨਾਂ ਹਾਲਾਤਾਂ ਤੇ ਮੀਟਿੰਗ ਕਰ ਮੈਂ ਵੀ ਰਿਹਾ ਹੋਮ ਮਿਨਿਸਟਰ ਸਵੇਰੇ 2 ਘੰਟੇ ਜਾਂ 1.5 ਘੰਟੇ ਇੰਟੈਲੀਜੈਂਸ ਦਾ ਡੀਜੀਪੀ ਜਾਂ ਏ ਏਡੀਜੀਪੀ ਜਾਂ ਲਾਅ ਐਂਡ ਆਰਡਰ ਵਾਲੇ ਤੇ ਜਾਂ ਡੀਜੀਪੀ 1.5 ਘੰਟਾ 2 ਘੰਟੇ ਸਾਡੇ ਨਾਲ ਪਹਿਲਾਂ ਸਾਰੇ ਪੰਜਾਬ ਦੀ ਡਿਸਕਸ਼ਨ ਕਰਦੇ ਸੀ ਤੇ ਉਹਦੇ ਬਾਅਦ ਕਹਿੰਦੇ ਸੀ ਹੁਣ ਪਬਲਿਕ ਨੂੰ ਮਿਲੋ ਤੇ ਜੇ ਸਾਡੇ ਕੋਲ ਇਨਪੁਟ ਹੀ ਨਹੀਂ ਆਉਂਦੀ ਕਿਵੇਂ ਕੰਟਰੋਲ ਕਰਾਂਗੇ ਨੋ ਟੰਕੂ ਬਈ ਨੋ ਟੰਕੀ ਬਾਜੀ ਨਾਲ ਕਰਾਂਗੇ ਲੋਕਾਂ ਨੂੰ ਮਜ਼ਾਕ ਕਰਕੇ ਕਰਾਂਗੇ ਇਹ ਕਵਾਂਗੇ ਕਿ ਉਹਨੇ ਕੀ ਕੀਤਾ ਤੇ ਉਹਨੇ ਕੀ ਕੀਤਾ ਤੂੰ ਦੱਸ ਕਿ ਤੂੰ ਕੀ ਕੀਤਾ ਉਹ 4 ਸਾਲਾਂ ਦੇ ਵਿੱਚ ਪੰਜਾਬ ਬਰਬਾਦ ਕਰਕੇ ਰੱਖ ਦਿੱਤਾ ਪੰਜਾਬ ਨੂੰ ਅਤੰਕਵਾਦੀ ਗੈਂਗਸਟਰイズਮ ਚ ਧੱਕ ਕੇ ਰੱਖ ਦਿੱਤਾ ਅੱਜ ਲੋਕੀ ਪੂਰੇ ਪੰਜਾਬ ਦੇ ਐਕਸਟਰਸ਼ਨ ਦੇ ਕੇ ਥੱਕ ਗਏ ਨੇ ਇਹ ਮੁੱਖ ਮੰਤਰੀ ਨਹੀਂ ਗੱਲਾਂ ਕਰਨੋਂ ਥੱਕਿਆ ਇਸ ਲਈ ਮੈਂ ਸਾਰਿਆਂ ਨੂੰ ਇਹ ਕਹਿਣਾ ਹੈ ਸੀ ਕਿ ਜਿੰਨਾਂ ਦਾ ਇੱਥੇ ਹੋਏ ਨੇ ਇਨਸੀਡੈਂਟ ਹੋਏ ਨੇ ਪਹਿਲਾਂ ਵੀ ਹੋਏ ਨੇ ਪਹਿਲਾ ਐਕਸਪੋਰਸ਼ਨ ਮੇਰਾ ਕਲਕ ਜਿੰਨੇ ਕ ਬੰਦੇ ਨੂੰ ਮੈਂ ਪੁੱਛਦਾ ਤੇ ਜਾਂ ਪਿੰਡਾਂ ਚ ਜਾਂ ਉਹਨਾਂ ਥਾਵਾਂ ਤੇ ਮੁੱਖ ਮੰਤਰੀ ਸਾਹਿਬ ਹੋਸ਼ ਚਾਓ ਜਦੋਂ ਉਦੋਂ ਨਾ ਕਰਦੇ ਹੋਸ਼ ਤੋਂ ਆੜੀ ਜਾਗ ਖੁੱਲੇ ਜਦੋਂ ਪੰਜਾਬ ਵੀ ਲੁੱਟਿਆ ਜਾਏ ਇਹ ਕਰਕੇ ਇਹ ਲੁੱਟਣ ਤੋਂ ਪਹਿਲਾਂ ਤੁਸੀਂ ਹੋਮ ਮਿਨਿਸਟਰ ਵੀ ਹੋ ਤੁਸੀਂ ਮੁੱਖ ਮੰਤਰੀ ਵੀ ਹੋ ਤੁਹਾਡੇ ਬੰਦਾ ਸੀਗਾ ਬਟਾਲੇ ਦੇ ਵਿੱਚ ਇੱਥੇ ਆ ਕੇ ਉਹਨਾਂ ਘਰਾਂ ਚ ਜਾਂਦੇ ਨਹੀਂ ਕਰਾਂ ਚ ਜਾਣਾ ਤੁਹਾਡੇ ਕੋਲ ਨਹੀਂ ਚੱਲਿਆ ਜਾਂਦਾ ਤੇ ਤੁਸੀਂ ਆ ਕੇ ਇੱਥੇ ਐਸਐਸਪੀ ਦੇ ਆਫਿਸ ਚ ਬੈਠ ਕੇ ਮੀਟਿੰਗ ਕਰਦੇ ਤੇ ਪੂਰੇ ਮਾਜੇ ਦੀ ਜਿਹੜੀ ਮੀਟਿੰਗ ਸੀ ਇੱਥੇ ਹੋਣੀ ਚਾਹੀਦੀ ਸੀ ਕਿਉਂ ਆਪਾਂ ਗੈਂਗਸਟਰਾਂ ਨੂੰ ਜਾਂ ਬਦਮਾਸ਼ਾਂ ਨੂੰ ਕਿਉਂ ਨਹੀਂ ਕੰਟਰੋਲ ਕਰ ਰਹੇ ਤੋਂ ਇਹ ਬੜੀ ਮਾੜੀ ਭੰਗੀ ਘਟਨਾ ਹੈ ਬਾਲ ਦੇ ਰਿਲੇ ਰੰਗ ਬੰਦੂਗੀ ਇਹਦੇ ਵਿੱਚ ਕਾਂਗਰਸ ਦਾ ਵੀ ਦੇਖੋ ਇਹ ਤਾਂ ਮੈਂ ਪਹਿਲਾਂ ਹੀ ਕਹ ਦਿੱਤਾ ਕਿ ਟੈਰਿਜ਼ਮ ਦੇ ਟਾਈਮ ਚ ਉਹਨတို့ ਵੀ ਕਾਂਗਰਸ ਬੀਜੇਪੀ ਹਮੇਸ਼ਾ ਹੀ ਇਕੱਠੇ ਹੋ ਕੇ ਲੜਦੇ ਨੇ ਅਕਾਲੀ ਦਲ ਦੇ ਵਿੱਚ ਉਹ ਇਨਵੋਲਵ ਨਹੀਂ ਸੀ ਹੁੰਦਾ ਕਿਉਂਕਿ ਆਪ ਬਠਿੰਡੇ ਦਾ ਉਹਨਾਂ ਨੇ ਉਹਨੂੰ ਬੰਦ ਕੀਤਾ ਸੀ ਹਾਲਾ ਦੁਆਲਾ ਲਾ ਕੇ ਤੇ ਇਹ ਜਿਹੜੀਆਂ ਜਿੰਨੀਆਂ ਪਾਰਟੀਆਂ ਜਿਹੜੇ ਨੈਸ਼ਨਲਿਸਟਿਕ ਸੋਚ ਵਾਲੀਆਂ ਨੇ ਭਾਵੇਂ ਉਹ ਕੋਈ ਮੇਨ ਪਾਰਟੀ ਨਹੀਂ ਕੋਈ ਪੰਜਾਬ ਇੱਕ ਇੱਕ ਸ਼ਹਿਰੀ ਜਿਹੜਾ ਉਹਨੂੰ ਇਹਦੇ ਚ ਇਨਵੋਲਵ ਹੋਣਾ ਚਾਹੀਦਾ ਇਹ ਜਿਹੜੀ ਗੁੰਡਾ ਕਰਦੀ ਆ ਇਹ ਕਲੀ ਪਾਰਟੀਆਂ ਦੀ ਨਹੀਂ ਹੁੰਦੀ ਜਿੰਨਾ ਚਿਰ ਸ਼ਹਿਰ ਵਾਲੇ ਨਹੀਂ ਉੱਠਣਗੇ ਉਹ ਨજર ਉਦੋਂ ਮੈਂ ਵੇਖਿਆ ਕਿ ਆਪ ਤੁਸੀਂ ਠਿਕਰੀ ਪਰਲੋਂ ਲੱਗ ਪਏ ਸੀ ਸ਼ਹਿਰ ਦੇ ਵਿੱਚ ਉਹਨਾ ਪੁਲਿਸ ਦਾ ਜ਼ੋਰ ਨਹੀਂ ਸੀ ਹੁੰਦਾ ਠਿਕਰੀ ਪੈਰੇ ਤੋਂ ਡਰਦਾ ਕਦੇ ਚੱਕੜੀ ਬਾਜ਼ਾਰ 'ਚ ਦੁਬਾਰਾ ਕੋਈ ਆਤਵਾਦੀ ਵੜਦੀ ਸੀ ਸਕਿਆ ਇਹ ਤੇ ਸਾਨੂੰ ਸਾਰਿਆਂ ਨੂੰ ਆਪ ਜਿੰਨੇ ਹਰ ਸ਼ਹਿਰੀ ਨੂੰ ਉਹਦਾ ਬਣਦਾ ਕਿ ਉਹ ਪਾਰਟੀ ਬਾਜੀ ਤੋਂ ਉੱਪਰ ਉੱਠੇ ਕਿਸੇ ਵੀ ਪਾਰਟੀ ਦਾ ਨਾਮ ਨਾ ਲਓ ਕੋਈ ਉਹਦਾ ਕੋਈ ਨਹੀਂ ਇਹ ਸ਼ਾਇਰੀ ਹਰ ਦਰਵਾਜੇ ਦੇ ਅੱਗੇ ਆਪਣਾ ਇੱਕ ਹੋਣਾ ਚੇਡਾ ਗਾੜ ਕੇ ਮੇਰੇ ਘਰ ਦੇ ਲਾ ਕੋਈ ਕੋਈ ਲੰਗਾ ਤਾਂ ਮੈਂ ਉੱਥੇ ਹੀ ਟਾਲਾਂਗਾ ਤੇ ਜਦੋਂ ਇਹ ਚੀਜ਼ਾਂ ਕਿਤੇ ਜੇ ਆਪਾਂ ਜਦ ਹੱਥੀਂ ਸੁੱਟ ਕੇ ਬਹਿ ਜਾਾਂਗੇ ਕਿ ਇਹਨੇ ਭਰੇ ਬਾਜ਼ਾਰ ਚੋਂ ਗੋਲੀਆਂ ਚਲਾ ਕੇ ਗਿਆ ਠੀਕ ਹੈ ਗੋਲੀ ਦੇ ਅੱਗੇ ਡਰ ਨਹੀਂ ਹੁੰਦਾ ਤੇ ਜੇ ਕਿਤੇ ਲੋਕ ਇੱਟੇ ਹੀ ਮਾਰਨ ਲੱਗ ਪੈਂਦੇ ਇਹ ਜ਼ਰੂਰਤ ਸਾਨੂੰ ਪੈਦਾ ਕਰਨੀ ਪੈਣੀ ਹੈ ਕੋਈ ਕਹਿਣਾ ਤੇ ਲੋਕਾਂ ਨੂੰ ਵੀ ਪਤਾ ਬੜਾ ਸ਼ੌਕਾ ਪਰ ਜਦੋਂ ਗੋਲੀ ਹੁੰਦੀ ਹੈ ਤਾਂ ਉਹਦੇ ਅੱਗੇ ਬਚਾਉ ਮੰਗ ਕੇ ਮਿਲੋਕਾ ਨੂੰ ਜੇ ਕਹਿੰਦੇ ਨੇ ਕਿ ਪੁਲਿਸ ਨਹੀਂ ਆਈ ਤਾਂ ਫਿਰ ਲੋਕ ਹੀ ਅੱਗੇ ਆ ਜਾਣ ਉਹੀ ਘੇਰਨਾ ਸ਼ੁਰੂ ਕਰ ਦੇਣ ਇਸ ਦੀ ਸਾਰਿਆਂ ਨੂੰ ਸਾਨੂੰ ਪਾਰਟੀ ਭਾਈ ਤੋਂ ਉੱਠ ਕੇ ਕੱਲ ਦਾ ਧਰਨਾ ਜਿਹੜਾ ਜਿਹੜਾ ਬਾਜ਼ਾਰ ਬੰਦਿਆ ਪੂਰਾ ਠੂਕੇ ਕਹਾ ਕੇ ਸਰਕਾਰ ਦੀ ਤਾਂ ਹੀ ਅੱਖਾਂ ਖੁੱਲਣਗੀਆਂ ਜੇ ਉਹਨਾਂ ਦੇ ਆਪਾਂ ਕਰਾਂਗੇ ਮੈਨੂੰ ਮੈਂ ਫੋਟੋਆਂ ਦਿਖਾ ਰਿਹਾ ਯਾਰ ਜਿਨ੍ਹਾਂ ਦੇ ਐਫਆਈਆ ਵਿੱਚ ਨਾਂ ਨੇ ਉਹ ਰੂਲਿੰਗ ਪਾਰਟੀ ਵਾਲੇ ਦੇ ਨਾਲ ਖੜੇ ਨੇ ਉਹਦਾ ਕੀ ਜਵਾਬ ਕੋਈ ਦੇਗਾ ਇਹ ਉਹ ਅਲਿਗੇਸ਼ਨ ਦਾ ਲਾਉਣ ਦਾ ਟਾਈਮ ਨਹੀਂ ਪਰ ਇਸ ਅਲਿਗੇਸ਼ਨ ਦੇ ਵਿੱਚ ਬਹੁਤ ਕੋਸ਼ ਹੈ। ਭਾਈ ਨੇਮ ਜਿਹਦੇ ਐਫਆਈਆਰ ਹੋਵੇ ਤੇ ਉਹ ਰੂਲਿੰਗ ਪਾਰਟੀ ਵਾਲੇ ਦੇ ਨਾਲ ਫਿਰੇ। ਉਹਦੇ ਤੇ ਬੋਲਣਾ ਚਾਹੀਦਾ ਰੂਲਿੰਗ ਪਾਰਟੀ ਨੂੰ ਇਹ ਕੌਣ ਆ। ਕਿਉਂਕਿ ਜਿਹੜੀ ਚੀਜ਼ਾਂ ਨੇ ਇਹਦਾ ਧਿਆਨ ਕਰਕੇ ਪੰਜਾਬ ਨੂੰ ਬਚਾਉਣ ਵਾਲੇ ਪਾਸੇ ਗੱਲ ਕਰੀ। ਐਨੀਕੋਸ ਇਸ ਚੀਜ਼ ਨੂੰ ਲੈ ਕੇ ਪੈਡਿੰਗ ਬਹੁਤ ਗ੍ਰੇਟ ਹੈ ਕਿਉਂਕਿ ਪਿਛਲੇ ਕਿੰਨੇ ਦਿਨਾਂ ਤੋਂ ਅਕੀਦਤ ਚਾਵਲਾ ਸਾਹਿਬ ਕਿਹੜਾ ਬੰਦਾ ਨਹੀਂ ਪੈਂਦੀ ਤੂੰ ਸ਼ਾਮ ਨੂੰ ਮਾਪੇ ਬਾਪ ਨੂੰ ਵੇਖੋ ਜਿਹੜੇ ਆਪਣੇ ਬੱਚਿਆਂ ਨੂੰ ਟੈਲੀਫੋਨ ਕਰਦੇ ਪੁੱਤ ਟਿਊਸ਼ਨ ਤੋਂ ਛੇਤੀ ਆ ਜਾ 6:30 ਤੋਂ ਬਾਅਦ ਸੜਕਾਂ ਤੋਂ ਸ਼ਹਿਰ ਦੀ ਤੇ ਗੱਲ ਛੱਡੋ ਪਿੰਡਾਂ ਦੇ ਵਿੱਚ ਕੋਈ ਨਹੀਂ ਮੋਟਰਸਾਈਕਲ ਸਕੂਟਰ ਤੇ ਨਿਕਲਦਾ ਲੋਕੀ ਘਰਾਂ 'ਚ ਵੜ ਕੇ ਬੈਠੇ ਨੇ ਤੇ ਇਹ ਕਿੰਨੇ ਕੱਢੇ 6:30 ਵਜੇ ਤੋਂ ਬਾਅਦ ਪੁਲਿਸ ਨੂੰ ਨਿਕਲਣਾ ਪਏਗਾ ਉਹਨਾਂ ਨੂੰ ਗਸ਼ਟ ਵਧਾਉਣੀ ਪਵੇਗੀ ਇਹਨਾਂ ਨੂੰ ਗੁੰਡਿਆਂ ਨੂੰ ਦੱਸਣਾ ਪਏਗਾ ਕਿ ਅਸੀਂ ਪੰਜਾਬ ਪੁਲਿਸ ਤੁਹਾਡੇ ਨੂੰ ਤਗੜਿਆ ਤੁਸੀਂ ਨਹੀਂ ਤਗੜੇ ਫੇਰ ਪੰਜਾਬਾ ਚ 15 ਵਜੇ ਤੋਂ ਬਾਅਦ ਤੇ ਥਾਣੇ ਸੀਲ ਹੋ ਜਾਂਦੇ ਨੇ ਚੌਕੀਆਂ ਸੀਲ ਹੋ ਜਾਂਦੀਆਂ ਨੇ ਇਹਨਾਂ ਨੂੰ ਤੇ ਆਪਣਾ ਬਚਾ ਨਹੀਂ ਲਾਹ ਸਾਹਿਬ ਤੁਸੀਂ ਵੇਖਿਆ ਕਿ ਇੱਕ ਬੰਦੇ ਨੇ ਦਬਕਾ ਮਾਰਿਆ ਕਿ ਜੇ ਤੁਸੀਂ ਮਾਕੇ ਲਾਏ ਤੇ ਹੁਣ ਤੁਹਾਨੂੰ ਪਾਵਾਂਗੇ ਜਿਨ੍ਹਾਂ ਨੇ ਹੈਂਡ ਗ੍ਰੇਨੇਡ ਤੇ ਉਦੋਂ ਅਟੈਕ ਕੀਤੇ ਨੇ ਤੇ ਯਾਰ ਅਸੀਂ ਆਪਣੇ ਕਿਲੇ ਬੜਾ ਲਏ ਤੇ ਤੁਹਾਡੇ ਕਿਲੇ ਕੌਣ ਬਣਾऊं ਤੁਹਾਡਾ ਕਿਲਾ ਤੇ ਪੰਜਾਬ ਪੁਲਿਸ ਹੀ ਆ ਨਾ ਉਹ ਤੇ ਆਪ ਅੰਦਰ ਵੜ ਗਈ ਤੇ ਤੁਹਾਨੂੰ ਕੌਣ ਬਚਾਉ ਆਪਾਂ ਥਾਣੇ ਦੇ ਅੱਗੇ ਬੈਰੀਕੇਡ ਲਾ ਦਿੱਤੇ ਥਾਣੇ ਦੇ ਗੋਦੀ ਨਾਲ ਲੱਗੋ ਉਤੋਂ ਦੀ ਜਾਓ ਉਹਨਾਂ ਕਹਿੰਦੇ ਜਾਂਦਾ ਕਿ ਤੂੰ ਥਾਣੇ ਦੇ ਕੋਲ ਨਹੀਂ ਲੰਗੋ ਅਸੀਂ ਬਾਹਰ ਖੜੇ ਹਾਂ ਜੰਦਾ ਸਰ ਅਤਵਾਦ ਸੰਤਾਪਤੀ ਹੜਾਇਆ ਰਿਹਾ ਅਤਵਾਦ ਨੂੰ ਖੱਲ ਵੀ ਪਾਂਦੇ ਵਿੱਚ ਵੱਡਾ ਯੋਗਦਾਨ ਹੈ ਤੁਹਾਡਾ ਇਹਨਾਂ ਜੋ ਮੌਜੂਦਾ ਹਾਲਾਤਾਂ ਵਿੱਚ ਕੋਈ ਲੋਕ ਤਾਂ ਮੇਲ ਜੋਰ ਖਾਂਦੇ ਪਏ ਨੇ ਇਸ ਦਾ ਹੱਲ ਇਹਦੇ ਨਾਲ ਮੇਰਾ ਖਿਆਲ ਇਹਦੇ ਨਾਲ ਤੁਸੀਂ ਐਮਐਲਏ ਨੂੰ ਜ਼ਿਆਦਾ ਮੇਰੇ ਤੋਂ ਪੁੱਛੋ ਜਿਹੜਾ ਵਰਕਿੰਗ ਪ੍ਰੈਜ਼ੀਡੈਂਟ ਆ ਸਾਡੇ ਕੋਲ ਤੇ ਹੱਲ ਹੈਗਾ ਜੇ ਉਹਨਾਂ ਦੇ ਨਾਲ ਹੀ ਹੱਲ ਕੱਢਣ ਵਾਲੇ ਨਾਲ ਹੀ ਦੁਨੀਆ ਖਲੋਤੀ ਹੋਗੀ ਤਾਂ ਹੱਲ ਕੱਢੂ ਕੌਣ ਕਾਂਗਰਸ ਨੇ ਕਦੀ ਆਤਵਾਦੀਆਂ ਦੇ ਨਾਲ ਸਮਝੌਤਾ ਨਹੀਂ ਸੀ ਕੀਤਾ ਲੋਕ ਕਿ ਉਹਨਾਂ ਦੇ ਅਗੇਂਸਟ ਬੋਲਦੇ ਸੀ ਤੁਸੀਂ ਸੁਣਾ ਉਹਨਾਂ ਰੰਧਾਵਾਸ ਨੂੰ ਕਿਵੇਂ ਛਾਂੜ ਕੇ ਬੋਲਦੇ ਹੁੰਦੇ ਸਾਰੇ ਲੀਡਰ ਬੋਲਦੇ ਸੀ ਇਹਨਾਂ ਚ ਆਮ ਆਦਮੀ ਪਾਰਟੀ ਦਾ ਕਿਉਂ ਨਹੀਂ ਬੋਲਦਾ ਗੈਂਗਸਟਰਾਂ ਦੇ ਅਗੇਂਸਟ ਉਹ ਨਹੀਂ ਕਹਿੰਦੇ ਕਿ ਅਸੀਂ ਨੱਥ ਪਾਵਾਂਗੇ ਅੱਜ ਤੱਕ ਤੁਸੀਂ ਕੋਈ ਪ੍ਰੈਸ ਵਾਲਿਓ ਕਦੀ ਕੋਈ ਸਟੇਟਮੈਂਟ ਆਮ ਆਦਮੀ ਪਾਰਟੀ ਦੀ ਸੁਣੀ ਆ ਕਿ ਅਸੀਂ ਨੱਥ ਪਾਵਾਂਗੇ ਗੈਂਗਸਟਰਾਂ ਨੂੰ ਅਸੀਂ ਜਿਹੜੇ ਪੁਲਿਸ ਦੇ ਵਿੱਚ ਗਲਤ ਬੰਦੇ ਨੇ ਉਹਨਾਂ ਨੂੰ ਨਹੀਂ ਚੱਲਣ ਦੇਾਂਗੇ ਕਿਉਂ ਨਹੀਂ ਅਖਿਓਣਾ ਚਾਹੀਦਾ ਕਿ ਸਿਟੀ ਐਸਐਸ ਐਚਓ ਤੇ ਸਿਟੀ ਡੀਐਸਪੀ ਇਮੀਡੀਏਟਲੀ ਐਕਸ਼ਨ ਹੋਣਾ ਚਾਹੀਦਾ ਦੇ ਰਹੇ ਨੇ ਇਹ ਵੀ ਹੁੰਦਾ ਰਿਹਾ ਕਿ ਜੇ ਕਿਸੇ ਨੂੰ ਜਿਹੜਾ ਕੋਈ ਗੈਂਗਸਟਰ ਨੂੰ ਉਸ ਵਲੇ 테ਰਰਿਸਟ ਨੂੰ ਕਰ ਦੇ on the spot ਉਹਨੂੰ ਰਿਵਾਰਡ ਦਿੱਤਾ ਜਾਂਦਾ ਸੀ ਤੇ ਹੁਣ ਇਹਨਾਂ ਕਾਰਨ ਕੀ ਹੈ ਜੀ ਢਿੱਲ ਜਦੋਂ ਗੁੰਡੇ ਨੂੰ ਢਿੱਲ ਮਿਲ ਜੇ ਉਹਦੇ ਬਾਅਦ ਇਹ ਹੀ ਇਹ ਹਰ ਕੰਮ ਕਿ ਨੌਜਵਾਨਾਂ ਨੂੰ ਵਰਗਲਾਣਾ ਇਹਨਾਂ ਤੋਂ ਕਿਹੜਾ ਨੌਜਵਾਨ ਨੌਜਵਾਨ ਜਿੱਦਾਂ ਘੁੰਮਰੇ ਤੂੰ ਨੌਜਵਾਨ ਰਹਾ ਕਿੱਥੇ ਗਿਆ ਆ ਪਿੰਡਾਂ ਚ ਹੜਾਂ ਚ ਵੇਖਿਆ ਟਰੈਕਟਰ ਉੱਤੇ ਬੁੱਢੇ ਆਏ ਨੇ ਮੁੰਡੇ ਤੇ ਦਿਸੇ ਹੀ ਨਹੀਂ ਕਿਤੇ ਤੇ ਜਿੰਨੂੰ ਕਿਸੇ ਨੂੰ ਟਰੈਕਟਰ ਵਾਲੇ ਨੂੰ ਪੁੱਛਿਆ ਤੇਰਾ ਬੇਟਾ ਕਿਤੇ ਦੁਬਈ ਗਿਆ ਜੀ ਮਿਡਲ ਈਸਟ ਚਲਾ ਗਿਆ ਜੀ ਉਹ ਗੈਂਗਸਟਰ ਇੱਕ ਦਿਨ ਪਹਿਲਾਂ ਇੱਕ ਦਾਵਾ ਕਰਦੇ ਨੇ ਕਿ ਇਹ ਕੰਮ ਇਹੀ ਕਰਾਇਆ ਦੂਸਰੇ ਦਿਨ ਉਹ ਆਈਡੀ ਤੋਂ ਦਾਵਾ ਕਰਦੇ ਨੇ ਕਿ ਇਹ ਸਾਡਾ ਕੰਮ ਨਹੀਂ ਜੇ ਇਹੀ ਕਰਦੇ ਤੇ ਦੀਪੂ ਜਿਹੜਾ ਜੰਦੀਪੁਰਿਆ ਇੰਟਰਵਿਊ ਕਰਨ ਦੇ ਕਾਬਲ ਨਾ ਕਿੰਨਾ ਹੌਂਕਲਾ ਉਹਨਾਂ ਦਾ ਉਹਦੇ ਬਾਰੇ ਨਹੀਂ ਤਾਂ ਫਿਰ ਉਹ ਜਿੰਨੇ ਇੰਟਰਵਿਊ ਦਿੱਤੀ ਆ ਉਹਦੇ ਤੇ ਐਕਸ਼ਨ ਜਿੰਦੀ ਪੂਰੀ ਉਹਨੇ ਤਾਂ ਨਹੀਂ ਕਰਨੀ ਉਹ ਤੇ ਪੰਜਾਬ ਪੁਲਿਸ ਨੇ ਕਰਨੀ ਪੰਜਾਬ ਪੁਲਿਸ ਲਈ ਸ਼ਰਮ ਵਾਲੀ ਗੱਲ ਆ ਉਹ ਜਿਹੜਾ ਜਿੱਥੋਂ ਕਿਤੇ ਆਇਆ ਉਹਨੂੰ ਜਦ ਜਿਹੜੇ ਬਾਹਰ ਬੈਠੇ ਨੇ ਚੋ ਨਹੀਂ ਉਹਨਾਂ ਤੋਂ ਅੱਗੇ ਅਸੀਂ ਲਿਖ ਲਿਖ ਕੇ ਉੱਥੇ ਭੇਜਦੇ ਗਵਰਨਮੈਂਟ ਉੱਥੋਂ ਦੀ ਸਾਫ ਦਿੰਦੀ ਆ ਸਾਡੀਆਂ ਗਵਰਨਮੈਂਟਾਂ ਇਸ ਪਾਸੇ ਤੁਰਪੀਆਂ ਨੇ ਆਪਾਂ ਕਿਹਦੀ ਵੇਟ ਕਰਦੇ ਆਂ ਇਹ ਚੀਜ਼ਾਂ ਦਾ ਜੜੀ ਆ ਇਹ ਕੀਤੀ ਵੀ ਆ ਵੇਖੋ ਜਿਹੜੇ ਬੰਦੇ ਬੀਜੇਪੀ ਰੂਲਡ ਸਟੇਟਸ ਦੇ ਵਿੱਚ ਜੇਲਾਂ 'ਚ ਬੈਠੇ ਨੇ ਤੇ ਉਹਨਾਂ ਦੇ 24 ਘੰਟੇ ਮੋਬਾਈਲ ਚੱਲਣਾ ਤੋਂ ਹਿਆਤ ਬੈਠੇ ਹੋ ਤੁਸੀਂ ਭਾਵੇਂ ਨਾ ਬੋਲੋ ਪ੍ਰੈਸ ਵਾਲੇ ਡੇਰਾ ਬਾਬਾ ਨਾਨਕ ਦੇ ਗੈਂਗਸਟਰਾਂ ਨੇ ਲੜਾਈ ਲੜੀ ਕਿ ਆਮ ਆਦਮੀ ਪਾਰਟੀ ਨੇ ਲੜੀ ਹੈ ਉੱਥੇ ਕਾਂਗਰਸ ਦੇ ਵਰਸਸ ਗੈਂਗਸਟਰ ਲੜਾਈ ਲੜੀ ਹੈ ਕੋਈ ਸ਼ੱਕ ਨਹੀਂ ਮੈਂ ਤੁਹਾਨੂੰ ਦੋਸ਼ ਨਹੀਂ ਦਿੰਦਾ ਕਿਉਂਕਿ ਤੁਹਾਡੇ ਵੀ ਬੱਚੇ ਨੇ ਉਹ ਨਹੀਂ ਦੇ ਸਕਦੇ ਤੁਹਾਨੂੰ ਦੇ ਉਹਨਾਂ ਟਾ ਲੈਣਾ ਸੀ ਕਿ ਤੂੰ ਆਹ ਸਟੇਟਮੈਂਟ ਦੇ ਕੇ ਆਇਆ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਗੱਲਾਂ ਕਰਦਾ ਤੂੰ ਕਿ ਗੈਂਗਸਟਰ ਕਿੰਨੇ ਪਾਲੇ ਨੇ ਗੈਂਗਸਟਰ ਤੂੰ ਪਾਲੇ ਨੇ ਗੈਂਗਸਟਰਾਂ ਦੇ ਨਾਲ ਰਲ ਕੇ ਤੂੰ ਇਲੈਕਸ਼ਨਾਂ ਲੜੀਆਂ ਨੇ ਚੈਲੈਂਜਰ ਤੈਨੂੰ ਕਰਵਾ ਇਨਕੁਆਰੀ ਕਿਤੇ ਵੀ ਹਾਈ ਕੋਰਟ ਦਾ ਸਿਟਿੰਗ ਜੱਜ ਬਿਠਾ ਤੇ ਜੇ ਝੂਠ ਨੇ ਸੁਜਿੰਦਰ ਸਿੰਘ ਦਾਵਾ ਐਮਪੀ ਸ਼ਿਪ ਤੋਂ ਵੀ ਰਿਜ਼ਾਈਨ ਦਉ ਤੇ ਆਪਣੀ ਪੋਲਿਟਿਕਸ ਵੀ ਛੱਡ ਦੇ ਤੇ ਮੈਂ ਇਹਨੂੰ ਇਹਨੂੰ ਮੈਂ ਪੋਲਿਟਿਕਸ ਨਹੀਂ ਛੱਡਣ ਕਹੂੰ ਇਹਨੂੰ ਕਹੋ ਮਾਫੀ ਮੰਗੇ ਫਿਰ ਜੇਨਕੋਰ ਦੇ ਵਿੱਚ ਆ ਕੇ ਗੈਂਗਸਟਰ ਨੇ ਇਲੈਕਸ਼ਨ ਲੜੀ ਵਿਦ ਪ੍ਰੂਫ ਹੈ ਟਾਈਮ ਆਉਟ ਤੇ ਪੁਲਿਸ ਅਫੀਸਰਾਂ ਦੀ ਔਰ ਇਹਨਾਂ ਦੇ ਮੰਤਰੀਆਂ ਦੀ ਤੇ ਇਹਨਾਂ ਦੇ ਐਮਐਲਏਆਂ ਦੀ ਵੀਡੀਓਜ਼ ਕਈਆਂ ਨੇ ਜਿਹੜੀਆਂ ਗੈਂਗਸਟਰਾਂ ਦੇ ਨਾਲ ਬੈਠ ਕੇ ਲੋਕਾਂ ਨੂੰ ਸਰਪੰਚਾਂ ਨੂੰ ਜਾ ਕੇ ਕਾਨੂੰਨ ਨੂੰ ਮੋਬਾਈਲ ਲਾਉਂਦੇ ਸੀ ਲੋਕਾਂ ਦੇ ਘਰਾਂ 'ਚ ਸੀਸੀਟੀਵੀ ਕੈਮਰੇ ਤੇ ਲੱਗੇ ਨੇ ਲੋਕਦੋਂ ਨੇ ਇੱਧਰ ਸਿਆਣੇ ਹੋ ਕੇ ਆਪਣੇ ਡਰਾਇੰਗ ਰੂਮ 'ਚ ਵੀ ਲਾਉਣ ਲੱਗ ਪਏ ਨੇ ਕਿ ਮੇਰੇ ਘਰ ਕਿੰਨੇ ਆਉਣਾ ਤੋਂ ਕਿਨੇ ਚੋਕੇ ਭੱਜ ਕੇ ਲਾਓ ਪਹਿਲਾਂ ਕੈਮਰਾ ਲਾ ਕਾਨੂੰਨ ਰੰਦਾਵੇ ਕੋਲ ਸੱਚੇ ਦੇ ਹੋਵਾਂਗੇ ਕਿ ਸਾਡੇ ਧੱਕੇ ਨਾਲ ਕਾਨੂੰਨ ਨੂੰ ਲਾਏ ਕੰਨਾਂ ਨਾਲ ਲਾਉਂਦੇ ਇੱਥੋਂ ਦੇ ਐਮਐਲਏ ਜਿਹੜੇ ਸੀ ਉਹ ਕੰਨਾਂ ਨਾਲ ਲਾਉਂਦੇ ਵੇਖੇਗੇ ਇਹ ਗੱਲ ਕਣੋ ਦੇ ਇਹ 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 ਕਰਾਂਗੇ ਇਨਸਾਫ ਇਹ ਇਹ ਦੇ ਇਹ ਦੇ ਕਰਾਂਗੇ ਕੋਈ ਹੋਜੀ ਔਰ ਸਾਲ ਰਹਿ ਗਿਆ 6 ਮਹੀਨਿਆਂ ਦੇ ਬਾਅਦ ਪੰਜਾਬ ਪੁਲਿਸ ਇਹਦੇ ਤਗੜੀ ਹੋ ਕੇ ਨਿਕਲੇਗੀ 我看了。